ਹੁਣ ਹੋ ਗਿਆ ਇਹਦਾ ਪੂਰੀ ਤਬਾਹੀ।
ਤਕਰੀਬਨ ਚੌਦਾਂ ਘੰਟੇ ਤਬਾਹੀ ਕਰੀ ਆ ਤੇ ਅਰਜਨ ਕਰਤਾ ਵਿਹਲਾ ਤੂੰ ਤਬਾਹੀ ਕਰਕੇ ਤੂੜੀ ਲਾਗੇ ਪਾਉਣ। ਆਪਣਾ ਚਾਰੇ ਪਾਸਿਓਂ ਇਹਨੂੰ ਆਪਾਂ ਕਵਰ ਕਰ ਲੈਣਾ ਜਿੰਨੇ ਕਿ ਤੁਹਾਡੀ ਆਪਣਾ ਚਾਰ ਗਿਆ ਸਾਰਾ ਢਕਿਆ। ਮੁਰਲੇ ਪਾਸੇ ਆਪਣੇ ਕੋਲ ਬਾਰਾਂ ਕੁ ਫੁੱਟ ਦੀ ਤਰਪਾਲ ਘਟਦੀ ਸੀਗੀ ਤੇ ਆਪਾਂ ਥੱਲੇ ਨੂੰ ਚਿੱਟਾ ਕਾਗਜ਼ ਹੁਣ ਲਵੇ ਇੱਕ ਨਾਲੀ ਬਣਾ ਦਾਂਗੇ ਵੀ ਸਾਰਾ ਤਰਪਾਲ ਦਾ ਪਾਣੀ ਇਹ ਨਾਲੀ ਦੇ ਵਿੱਚ ਆ ਜਾਊਗਾ। ਤੇ ਇਹਦੇ ਉੱਪਰ ਨੂੰ ਕਾਲੀ ਤਰਪਾਲ ਆਪਾਂ ਹੋਰ ਪਾਵਾਂਗੇ। ਆਹ ਤਾਂ ਟੈਂਪਰੇਰੀ ਪਾਈ ਆ ਭਰਾਵੋ, ਜਿਹੜੀ ਆ ਗੂੜਾ ਜਿਹਾ ਕਾਲਾ ਲੱਗਦਾ ਤੁਹਾਨੂੰ। ਉਹ ਵੀ ਜਦੋਂ ਥੈਲੇ ਖੁੰਝਿਆਂ ਪਰ ਲੱਗੇ ਰੱਖਣ।
ਓਏ ਹਾਂ।
ਹਾਂਜੀ, ਮੱਕੀ ਬੀਜਣ ਵਾਲੇ ਕਿਸਾਨ ਵੀਰੋ, ਇਹਦੀ ਤਕਰੀਬਨ ਆਪਾਂ ਦੋ ਕਿੱਲਿਆਂ ਦੇ ਚਾਰ ਵਾਸਤੇ ਤਕਰੀਬਨ ਚੌਦਾਂ ਘੰਟੇ ਤਬਾਹੀ ਕਰੀ ਆ, ਕਿਉਂਕਿ ਕੱਲ ਦਾ ਹੀ ਲਗਾਤਾਰ ਟਰੈਕਟਰ ਚੱਲ ਰਿਹਾ, ਤਿੰਨ ਟਰੈਕਟਰ ਚੱਲ ਰਹੇ ਨੇ ਕੱਲ ਦੇ। ਤੇ ਇਧਰ ਛੋਟੂ ਨੇ ਵੀ ਨਜ਼ਾਰੇ ਲਿਆ ਜਾ ਜੇ ਵੀ ਭਜਾ ਭਜਾ ਕੇ ਵੀ ਜੱਟੋ ਤਬਾਹੀ ਨਹੀਂ ਕਰਨੀ ਹੈਗੀ, ਬਸ ਇਹਦੀ ਪਿਆਰ ਨਾਲ ਤਬਾਹੀ ਕਰਨੀ ਆ ਵੀ ਲੋਹ 'ਚ ਗੇਅਰ ਲਾ ਕੇ। ਲੋ ਵੀ ਕਿਸਾਨ ਵੀਰੋ, ਜਿਹੜੀ ਆਪਣੇ ਟੋਏ ਦੀ ਤਬਾਹੀ ਆ ਭਰਾਵੋ ਉਹ ਪੂਰੀ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਵੀ ਢਾਈ ਕਿੱਲਿਆਂ ਦਾ ਚਾਰ ਆਪਾਂ ਆਹ ਟੋਏ ਦੇ ਵਿੱਚ ਖਪ ਖਪਾਤਾ। ਇਹ ਆਪਣਾ ਚੌਂਤੀ ਫੁੱਟ ਲੰਬਾ ਵੀਰੋ, ਤੇ ਚੌਂਤੀ ਤੋਂ ਹੁਣ ਤਾਂ ਆਪਾਂ ਦੋ ਫੁੱਟ ਘਟਾਤਾ ਸੀਗਾ, ਤੇ ਤੁਸੀਂ ਲਾ ਲਓ ਵੀ ਬੱਤੀ ਕੁ ਫੁੱਟ ਦਾ ਟੋਆ ਇਹ, ਤੇ ਸਾਢੇ ਚਾਰ ਫੁੱਟ ਇਹ ਡੂੰਘਾਈ ਸੀ ਇਹਦੀ। ਤੇ ਆਪਣਾ ਲੰਬ ਚੜਾਈ ਹੈਗੀ ਜਿਹੜੀ ਉਹ ਥੱਲੋਂ ਤੇਰਾਂ ਫੁੱਟ ਆ ਤੇ ਉੱਪਰੋਂ ਸਤਾਰਾਂ ਫੁੱਟ ਆ। ਤੇ ਵੀ ਤੁਸੀਂ ਦੇਖ ਸਕਦੇ ਵੀ ਉਹਦੇ ਵਿੱਚ ਵਿੱਚ ਹੀ ਆ ਗਿਆ ਸਾਰਾ ਟੋਆ। ਬਾਕੀ ਹੁਣ ਆਪਾਂ ਕਾਗਜ਼ ਪਾ ਕੇ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰੀ ਵੀਡੀਓ ਦੱਸਾਂਗੇ ਵੀ ਕਿਵੇਂ ਕਾਗਜ਼ ਪਾਉਣਾ ਤੇ ਕਿਵੇਂ ਇਹਦੀ ਲਤੜਾਈ। ਬਈ ਚੌਦਾਂ ਘੰਟੇ ਹੋ ਗਏ ਆਪਾਂ ਨੂੰ ਟਰੈਕਟਰ ਚਲਾਉਂਦੇ ਨੂੰ, ਇਹਦੇ ਉੱਪਰ ਚੌਦਾਂ ਘੰਟੇ ਇਹਦੀ ਲਤੜਾਈ ਆਪਾਂ ਪੂਰੀ ਠੋਕ ਕੇ ਕਰੀ ਆ, ਕਿਉਂਕਿ ਵੀ ਜੇ ਆਪਾਂ ਲਤ ਲਤੜਾਈ ਨਹੀਂ ਕਰਦੇ ਇਹਦੀ ਤਾਂ ਉਹਦੇ ਚੱਕਰ 'ਚ ਆਪਾਂ ਨੂੰ ਉੱਲੀ ਲੱਗ ਜਾਂਦੀ ਆਪਣੇ ਅਚਾਰ ਨੂੰ। ਤਾਂ ਸੋ ਇਹਦੀ ਜਿੰਨੀ ਲਤੜਾਈ ਹੋ ਜਾਵੇ ਤਾਂ ਮਤਲਬ ਵੀ ਭਾਈ ਦੱਬਿਆ ਜਾਵੇ ਉਨਾ ਚੰਗਾ ਇਹ। ਇਹਨੂੰ ਹਵਾ ਨਹੀਂ ਪੈਣੀ ਚਾਹੀਦੀ ਕਿਸੇ ਪਾਸਿਓਂ, ਨਹੀਂ ਆਪਣੇ ਉੱਲੀ ਲੱਗਣ ਦੇ ਚਾਂਸ ਵੱਧ ਜਾਂਦੇ ਹੁੰਦੇ ਆ। ਉਹ ਅਰਜਨ ਦਾ ਕੰਮ ਗਿਆ ਨਿਬੜ ਤੇ ਅਰਜਨ ਕਰਤਾ ਵਿਹਲਾ ਤੂਤ ਬਈ ਕਰਕੇ, ਤੇ ਬਾਕੀ ਫਾਰਮ ਟਰੈਕ ਤੇ ਫੋੜ ਨੂੰ ਧੋਨੇ ਆ ਥੋੜੇ ਟਾਈਮ ਤੱਕ। ਹੁਣ ਸਾਈਡਾਂ ਤੇ ਗਲਾਈ ਸਾਰੀ ਟੋਏ ਦੀ ਹੋ ਗਈ, ਸਾਈਡਾਂ ਤੋਂ ਛੋਟੂ ਨਹੀਂ ਤਵਾਈ ਚੱਲ ਰਹੀ ਆ, ਤੇ ਵੀ ਜਿਹੜਾ ਵੀ ਥੋਥ ਨਾ ਰਹਿ ਜਾਵੇ ਉਹਦੇ ਕਰਕੇ ਸਾਈਡਾਂ ਤੋਂ ਧੋ ਰਹੇ ਆ ਬਾਈ। ਤੇ ਬਾਅਦ ਚੋਂ ਹੁਣ ਤੂੜੀ ਪਾ ਕੇ ਕਾਗਜ਼ ਪਾ ਦਾਂਗੇ, ਕਾਗਜ਼ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਪਾਉਣਾ, ਤੇ ਵੀਡੀਓ ਨਾਲ ਬਣੇ ਰਹੋ। ਤੂੜੀ ਲਾਗੇ ਪਾਉਣ ਤੇ ਵੀ ਤੂੜੀ ਨਾਲ ਆਇਆ ਮਿੱਤਰੋ, ਉੱਪਰੋਂ ਧੁੱਪ ਨਹੀਂ ਲੱਗੂਗੀ ਇਹਨੂੰ, ਤੇ ਥੋੜ੍ਹਾ ਤੂੜੀ ਜਿਹੜਾ ਇਹਦੇ ਵਿੱਚੋਂ ਪਾਣੀ ਨਿਕਲੂਗਾ, ਗਰਮੈਸ਼ ਛੱਡੂਗੀ ਇਹ, ਉਹ ਵੈਪੋਰੇਟ ਹੋ ਕੇ ਸਾਰਾ ਚੀਜ਼ ਇਹਦੇ ਨਾਲ ਤੂੜੀ ਸੋਕ ਲੂਗੀ ਉਹਨੂੰ ਪਾਣੀ ਨੂੰ। ਤਾਂ ਆਪਾਂ ਉਹਦੇ ਵਾਸਤੇ ਦੋ ਦੋ ਉਂਗਲ, ਤਿੰਨ ਤਿੰਨ ਉਂਗਲ ਤੂੜੀ ਪਾਵਾਂਗੇ ਜੱਟੋ, ਤਿੰਨ ਤਿੰਨ ਇੰਚ, ਦੋ ਦੋ ਇੰਚ ਆਪਾਂ ਤਿੰਨ ਤਿੰਨ ਇੰਚ ਚੜ੍ਹਾਤੀ ਇਹਦੇ ਪਰ ਤੂੜੀ। ਤੁਸੀਂ ਦੇਖ ਸਕਦੇ ਹੋ ਮੁਰਲੇ ਪਾਸੇ ਆਪਣਾ ਚਾਰ ਆ ਗਿਆ, ਪਿੱਛੇ ਆਪਾਂ ਦੋ ਦੋ ਇੰਚ ਚੜ੍ਹਾਤੀ ਤੂੜੀ, ਕਿਉਂਕਿ ਜਿਹੜਾ ਵੀ ਇਹਦਾ ਪਾਣੀ ਹੋਊਗਾ ਤਰਪਾਲ ਨਾਲ ਸਲਾਬ ਨਾਲ ਉੱਪਰ ਨੂੰ ਜਾਊਗਾ ਪਾਣੀ, ਉਹ ਆਪਦਾ ਆਪਣਾ ਤੂੜੀ ਸੋਕ ਲੂਗੀ। ਤੇ ਉਹਦੇ ਵਾਸਤੇ ਪਾ ਰਿਹਾ ਵੀ ਚਾਰ ਨੂੰ ਉੱਲੀ ਨਾ ਲੱਗੇ। ਲੋ ਵੀ ਜੱਟੋ, ਤੂੜੀ ਪੈ ਗਈ ਸਾਰੇ ਉਹਦੇ ਤੇ ਆਪਣੇ ਅਚਾਰ ਤੇ। ਤੇ ਆਹ ਹੁਣ ਜਿੱਥੇ ਸਾਈਡਾਂ ਪਰ ਥੋਥ ਜੀ ਰਹਿੰਦੀ ਆ, ਉੱਥੇ ਉੱਥੇ ਪਾ ਰਹੇ ਆ ਤੂੜੀ। ਮੈਂ ਥੋੜ੍ਹੀ ਥੋੜ੍ਹੀ ਸਾਰੇ ਸਿਰੇ ਤੱਕ ਪਾਇਆ। ਖੁੰਝਿਆਂ ਪਰ ਲਿਆ ਛੋਟੂ, ਆ ਪਿੱਛੇ ਵਾਲੇ ਪਾਸੇ, ਪਿੱਛੇ ਵਾਲੇ ਪਾਸੇ ਲਿਆ ਪਿੱਛੇ।
ਇੱਕ ਮਿੰਟ।
ਬਾਈ ਇਦਾਂ ਆਪਣਾ ਚਾਰੇ ਪਾਸਿਓਂ ਇਹਨੂੰ ਆਪਾਂ ਕਵਰ ਕਰ ਲੈਣਾ। ਜਿੰਨੀ ਕੁ ਤੁਹਾਡੀ ਤਰਪਾਲ ਆ, ਜੇ ਤੁਹਾਡੇ ਕੋਲ ਅੱਧੀ ਤਰਪਾਲ ਆ ਜਾਂ ਪੌਣੀ ਤਰਪਾਲ ਆ, ਜਿੰਨੀ ਵੀ ਆ, ਤਾਂ ਜਿੰਨੀ ਤੁਹਾਡੀ ਕਵਰ ਹੋ ਜੂਗੀ ਬਾਈ ਉਨੀ ਚੰਗੀ ਆ। ਤੇ ਖਿੱਚ ਕੇ ਤੁਸੀਂ ਇਹਨੂੰ ਕਵਰ ਕਰ ਲਿਓ। ਤੇ ਪਿੱਛੇ ਵਾਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਨੇ ਇੱਟਾਂ ਨਾਲ ਰੋਕ ਲਿਆ, ਬਾਅਦ ਚੋਂ ਇੱਟਾਂ ਕੱਢ ਦਾਂਗੇ। ਤੇ ਜਦੋਂ ਕਾਲੀ ਤਰਪਾਲ ਪਾਵਾਂਗੇ, ਕਾਲੀ ਤਰਪਾਲ ਆਪਣੀ ਉਹ ਪਈ ਆ।
ਦੇਖੋ ਜੀ, ਫਿਰ ਮੂਹਰੇ ਤੇ ਨਾਲੀ ਬਣਾਉਣੀ ਆਪਾਂ।
ਲਓ ਵੀ ਜੱਟੋ, ਥੱਲੇ ਵਾਲੇ ਕਾਗਜ਼ ਜਿਹੜਾ ਪਾਇਆ ਸੀਗਾ ਆਪਾਂ, ਉਹਦੇ ਉੱਪਰ ਮਿੱਟੀ ਪਾਤੀ ਵੀ ਇੱਧਰਲੇ ਪਾਸੇ ਨੂੰ ਪਾਣੀ ਨਾ ਜਾਵੇ। ਹੁਣ ਲਵੇ ਇੱਕ ਨਾਲੀ ਬਣਾ ਦਾਂਗੇ ਵੀ ਸਾਰਾ ਤਰਪਾਲ ਦਾ ਪਾਣੀ ਇਹ ਨਾਲੀ ਦੇ ਵਿੱਚ ਆ ਜਾਊਗਾ। ਤੇ ਇਹਦੇ ਉੱਪਰ ਨੂੰ ਕਾਲੀ ਤਰਪਾਲ ਆਪਾਂ ਹੋਰ ਪਾਵਾਂਗੇ। ਆਹ ਤਾਂ ਟੈਂਪਰੇਰੀ ਪਾਈ ਆ ਭਰਾਵੋ, ਜਿਹੜੀ ਆ ਗੂੜਾ ਜਿਹਾ ਕਾਲਾ ਲੱਗਦਾ ਤੁਹਾਨੂੰ, ਤੇ ਇਹਦੇ ਵਿੱਚ ਆਪਾਂ ਇਹ ਟੈਂਪਰੇਰੀ ਤੌਰ ਤੇ ਪਾਈ ਆ। ਤੇ ਹੁਣ ਇਹਦੀ ਖਾਲੀ ਬਣਾ ਕੇ ਉਹ ਸੁੱਟ ਦਾਂਗੇ ਤਰਪਾਲ, ਤੇ ਬਾਕੀ ਕੱਲ੍ਹ ਨੂੰ ਲਿਆ ਕੇ। ਹਾਂਜੀ ਹਾਂ ਹਾਂ ਇੱਧਰ ਰੱਖ, ਹੋਰ ਕਿੱਥੇ ਰੱਖੇਗਾ? ਲੋ ਵੀ ਜੱਟੋ, ਕਾਗਜ਼ ਦੱਬਦਾ ਤੇ ਆ ਹੁਣ ਉੱਪਰਲੀ ਤਰਪਾਲ ਇਹ ਟੈਂਪਰੇਰੀ ਹੈ, ਕੱਲ੍ਹ ਨੂੰ ਲਿਆ ਕੇ ਨਵੀਂ ਪਾ ਦਾਂਗੇ। ਤੇ ਥੱਲੇ ਕਾਗਜ਼ ਆਪਾਂ ਪੂਰਾ ਦੱਬਦਾ ਜਿਹੜਾ ਲੈਮੀਨੇਸ਼ਨ ਹੋ ਗਿਆ। ਤੇ ਲੋ ਵੀ ਮਿੱਟੀ ਮੁੱਟੀ ਪੈ ਕੇ ਖਾਲਾਂ ਬਣ ਗਈਆਂ ਤਿਆਰ। ਤੇ ਤੁਸੀਂ ਉੱਪਰ ਦੇਖ ਸਕਦੇ ਹੋ ਵੀ ਕੰਮ ਇੱਕ ਨੰਬਰ ਹੋ ਗਿਆ। ਇੱਧਰ ਥੈਲੇ ਭਰਤੇ ਰਾਮੂ ਉਹਨਾਂ ਨੇ। ਕਿਉਂ ਜੀ ਰਾਮੂ ਜੀ? ਹਾਂਜੀ, ਓਕੇ ਆ ਕੰਮ। ਲਓ ਜੀ, ਇੱਥੇ ਜਿਹੜੇ ਆਪਣਾ ਆਪਾਂ ਡੌਲੇ ਜੇ ਬਣਾਏ ਸੀਗੇ, ਉਹਦੇ ਉੱਪਰ ਧਰ ਦਾਂਗੇ ਥੈਲੇ, ਤਾਂ ਕਿਉਂਕਿ ਆਪਣਾ ਜੇ ਹਨੇਰੀ ਝੱਖੜ ਆਉਂਦਾ ਤਾਂ ਪੱਲੜ ਨਾ ਹਿੱਲੇ। ਉੱਪਰਲੇ ਪਾਸੇ ਆਪਾਂ ਬਾਈ ਉੱਥੇ ਤਰਪਾਲ ਦੇ ਉੱਪਰ ਆਪਣਾ ਪਰਾਲੀ ਪਈ ਆ ਆਪਣੇ ਕੋਲ, ਕੁਛ ਆਹ ਪਈ ਆ, ਕੁਛ ਉੱਧਰ ਪਈ ਆ, ਉਹਦੇ ਉੱਪਰ ਆਪਾਂ ਮਿੱਟੀ ਦੇ ਚੇਪੇ ਗੇਰ ਦਾਂਗੇ ਵੀ ਆਪਣੀ ਤਰਪਾਲ ਨੂੰ ਨੁਕਸਾਨ ਨਾ ਹੋਵੇ ਕੋਈ। ਤੇ ਮਿੱਤਰੋ ਦੱਸਿਓ ਕਿਵੇਂ ਲੱਗਿਆ ਸਾਡਾ ਕੰਮ, ਬਾਕੀ ਤੁਹਾਨੂੰ ਓਵਰਵਿਊ ਇੱਕ ਵਾਰ ਫੇਰ ਦਿੰਦਾ। ਲੋ ਵੀ ਜੱਟੋ, ਥੈਲੇ ਖੁੰਝਿਆਂ ਪਰ ਲੱਗੇ ਰੱਖਣ।
बाउंड्री भी दिखा दो, बाउंड्री पाकिस्तान पाकिस्तान।
ਹਾਂ ਲੋ ਵੀ ਕਹਿੰਦੇ ਇੱਧਰ ਅਜੇ ਦੇਵਗਨ ਨੇ ਬਾਰਡਰ ਵੀ ਪੂਰਾ ਸਿਰਾ ਬਣਾ ਤਿਆ ਵੀ ਜਿਹੜਾ ਉੱਧਰੋਂ ਪਾਣੀ ਆਊਗਾ ਸਾਰਾ ਤਕਰੀਬਨ ਇਹਦੇ 'ਚ ਆ ਕੇ ਗਿਰੂਗਾ, ਤਾਂ ਇਹਦਾ ਸਾਰਾ ਉੱਧਰ ਬੀਚ ਪੈਪ ਲਾਇਆ ਵਾ, ਉੱਧਰ ਨਿਕੜੂ। ਤੇ ਤੁਸੀਂ ਦੇਖ ਸਕਦੇ ਹੋ ਵੀ ਥੈਲੇ ਦਾ ਇਹ ਵਜ੍ਹਾ ਵੀ ਜੇ ਇੱਟਾਂ ਰੱਖਦੇ ਆ ਮਿੱਤਰੋ ਉੱਪਰ ਤਾਂ ਉਹ ਤਰਪਾਲ ਪਾੜ ਦੂਗੀ ਆਪਣੀ, ਤਾਂ ਉਹਦੇ ਕਰਕੇ ਆਪਾਂ ਰੱਖ ਰਹੇ ਹਾਂ ਥੈਲੇ ਭਰੇ ਹੋਏ ਨੇ ਆਪਣੇ ਕੋਲ।